ਭੋਗ ਲਵਾਉਣ ਤੋਂ ਬਾਅਦ ਜਿਹੜਾ ਲੰਗਰ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਵਰਤਾਏ ਜਾਂਦੇ ਨੇ। ਤੁਹਾਨੂੰ ਇੱਥੇ ਪਹਿਲੇ ਨੰਬਰ ਤੇ ਮਿਲਣ ਵਾਲੀ ਹੈ ਦਾਲ ਮੱਖਣੀ, ਫਿਰ ਤੁਹਾਨੂੰ ਦੂਜੇ ਨੰਬਰ ਤੇ ਮਿਲਣ ਵਾਲਾ ਜੀ ਮਟਰ ਪਨੀਰ। ਇੱਕ ਬਕਾਇਦਾ ਸਿਸਟਮ ਬਣਿਆ ਹੋਇਆ ਜਿਹਦੇ ਵਿੱਚ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ। ਜਿਹੜੇ ਇੱਥੇ ਲੋਕ ਨੇ, ਜਿਹੜੇ ਮਤਲਬ ਸਰਵ ਕਰਦੇ ਨੇ ਚੀਜ਼ਾਂ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਬਕਾਇਦਾ ਕਿੰਨੀ ਜ਼ਿਆਦਾ ਸਾਫ਼ ਸਫਾਈ ਹੈਗੀ ਇੱਥੇ। ਇਹ ਜਿਹੜੀ ਤੁਸੀਂ ਸਪੈਸ਼ਲ ਥਾਲੀ ਹੈਗੀ ਆ, ਸੇਮ ਥਾਲੀ ਜਿਹੜੀ snacks ਦੀ ਹੈਗੀ ਆ, ਉਹ ਵੀ ਤੁਸੀਂ ਜਿਹੜਾ ਖਾ ਸਕਦੇ ਹੋ। ਤੇ ਜਦੋਂ ਤੁਹਾਡੀ ਐਂਟਰੀ ਇੱਥੋਂ ਹੋ ਜਾਂਦੀ ਹੈ ਤਾਂ ਸਾਹਮਣੇ ਤੁਸੀਂ ਨਜ਼ਰ ਮਾਰੋਗੇ ਕਿ ਇੱਕ ਕਾਊਂਟਰ ਬਣਿਆ ਹੋਇਆ ਜਿੱਥੇ ਤੁਹਾਨੂੰ ਮਿਲਣ ਵਾਲੀ ਹੈ ਤੁਹਾਡੀ ਇੱਕ ਸਪੈਸ਼ਲ ਕੰਬੋ ਥਾਲੀ। ਮਤਲਬ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਥਾਲੀ ਦੇ ਵਿੱਚ ਮਿਲਣ ਵਾਲੀਆਂ ਤੇ ਇਹ ਤੁਹਾਡੀ ਝਾਤ ਹੀ ਮਰਾਵਾਂਗੇ। ਇਹ ਕਾਊਂਟਰ ਹੈ ਜੀ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਫਾਈ ਬਹੁਤ ਜ਼ਿਆਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਆ, ਜਿਹੜੇ ਇੱਥੇ ਲੋਕ ਨੇ, ਜਿਹੜੇ ਮਤਲਬ ਸਰਵ ਕਰਦੇ ਨੇ ਚੀਜ਼ਾਂ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਬਕਾਇਦਾ ਕਿੰਨੀ ਜ਼ਿਆਦਾ ਸਾਫ਼ ਸਫਾਈ ਹੈਗੀ ਇੱਥੇ। ਤੇ ਅੱਗੇ ਚੱਲਦੇ ਆ ਜੀ, ਤੁਹਾਨੂੰ ਲੈ ਕੇ ਚੱਲਦੇ ਆ। ਤੇ ਅੱਗੇ ਜਦੋਂ ਅਸੀਂ ਨਿਗਾਹ ਮਾਰਾਂਗੇ ਨਾ ਤੇ ਭਾਜੀ ਉਧਰ ਉਹ ਵੀ ਦੇਖ ਲਓ ਤੁਸੀਂ, ਨਾਲ ਦੀ ਨਾਲ ਸਫਾਈ ਹੋ ਰਹੀ ਹੈ। ਜਿਹੜੀ ਵੀ ਚੀਜ਼ ਕੋਈ ਹੁੰਦੀ ਹੈ ਨਾ ਵੇਸਟੇਜ, ਤਾਂ ਨਾਲ ਦੀ ਨਾਲ ਸਫਾਈ ਹੋ ਰਹੀ ਹੈ। ਤੇ ਉਧਰ ਵੀ ਤੁਹਾਨੂੰ ਲੈ ਕੇ ਚੱਲਦੇ ਆ, ਪੁੱਛਾਂਗੇ ਕਿਹੜੀਆਂ ਕਿਹੜੀਆਂ ਆਈਟਮਾਂ ਮਿਲਦੀਆਂ ਨੇ। ਉੱਪਰ ਦੀ ਚੱਲਦੇ ਆ ਅਸੀਂ ਅੰਦਰ। ਤੇ ਪਲੇਟਾਂ ਤੁਸੀਂ ਦੇਖ ਸਕਦੇ ਹੋ ਪੂਰੀਆਂ ਤਰੀਕੇ ਨਾਲ ਸਾਫ਼ ਕਰਕੇ ਰੱਖੀਆਂ ਹੋਈਆਂ ਪਲੇਟਾਂ। ਤੇ ਇਹ ਤੁਸੀਂ ਦੇਖ ਸਕਦੇ ਹੋ ਪੂਰੀ ਤਰੀਕੇ ਨਾਲ ਜਿਹੜੀਆਂ ਪਲੇਟਾਂ, ਸਾਫ਼ ਸਫਾਈ ਦੇਖ ਲਓ ਇੱਕ ਵਾਰ ਕਿੰਨੀ ਹੈ। ਤੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਹਾਂ, ਉੱਧਰ ਦੀ ਦਿਖਾਵਾਂਗੇ ਕੀ ਕੀ ਤੁਹਾਨੂੰ ਇੱਥੇ ਮਿਲਣ ਵਾਲਾ। ਇਹਨਾਂ ਤੁਸੀਂ ਜਿਹੜਾ ਸਾਹਮਣੇ ਸਰੂਪ ਦੇਖ ਰਹੇ ਹੋ, ਦੱਸਣ ਮੁਤਾਬਕ ਪਤਾ ਲੱਗਿਆ ਕਿ ਇੱਥੇ ਸਭ ਤੋਂ ਪਹਿਲਾਂ ਭੋਗ ਲਵਾਇਆ ਜਾਂਦਾ। ਭੋਗ ਲਵਾਉਣ ਤੋਂ ਬਾਅਦ ਜਿਹੜਾ ਲੰਗਰ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਵਰਤਾਏ ਜਾਂਦੇ ਨੇ, ਥਾਲੀ ਤਿਆਰ ਹੁੰਦੀ ਹੈ। ਤੇ ਆਓ ਤੁਹਾਨੂੰ ਨਜ਼ਰ ਮਰਾਉਣੇ ਆ ਹੁਣ ਉਹ ਥਾਲੀ ਦੀ ਕਿ ਥਾਲੀ ਜਿਹੜੀ ਕਿਵੇਂ ਤਿਆਰ ਹੁੰਦੀ ਹੈ, ਕਿਵੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਥਾਲੀ ਦੇ ਵਿੱਚ ਮਿਲਦੀਆਂ ਨੇ। ਤੇ ਲੈ ਕੇ ਚੱਲਦੇ ਅੰਦਰ। ਇਹ ਤੁਸੀਂ ਦੇਖ ਸਕਦੇ ਹੋ ਇੱਕ ਬਕਾਇਦਾ ਸਿਸਟਮ ਬਣਿਆ ਹੋਇਆ ਜਿਹਦੇ ਵਿੱਚ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ। ਤੇ ਸਭ ਤੋਂ ਪਹਿਲਾਂ ਤਾਂ ਜੀ ਲੈ ਕੇ ਆਏ ਆ ਤੁਹਾਨੂੰ ਇੱਥੇ, ਤੁਸੀਂ ਦੇਖ ਲਓ ਕਿ ਦਾਲ ਮੱਖਣੀ ਤੁਹਾਨੂੰ ਇੱਥੇ ਪਹਿਲੇ ਨੰਬਰ ਤੇ ਮਿਲਣ ਵਾਲੀ ਹੈ ਦਾਲ ਮੱਖਣੀ। ਫਿਰ ਤੁਹਾਨੂੰ ਦੂਜੇ ਨੰਬਰ ਤੇ ਮਿਲਣ ਵਾਲਾ ਜੀ ਮਟਰ ਪਨੀਰ। ਮਟਰ ਪਨੀਰ ਤੇ ਨਾਲ ਮਿਕਸ ਵੈਜ ਆਪਣੀ ਆ ਗਈ ਤੇ ਮਿਕਸ ਵੈਜ ਤੁਹਾਨੂੰ ਮਿਲ ਜਾਣੀ ਹੈ। ਤੇ ਨਾਲ ਤੁਹਾਨੂੰ ਜੀਰਾ ਰਾਈਸ ਮਿਲ ਜਾਣੀ ਹੈ ਤੇ ਨਾਲ ਚਪਾਤੀ, ਭਾਜੀ ਚਪਾਤੀ ਹੁੰਦੀ ਹੈ, ਨਾਲ ਚਪਾਤੀ ਮਿਲ ਜਾਣੀ ਹੈ। ਤੇ ਭਾਜੀ ਨਾਲ ਥੋੜੀ ਗੱਲਬਾਤ ਵੀ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਰਾਈਸ ਆ ਚੁੱਕੇ ਆ ਜੀ। ਰਾਈਸ ਦੇ ਨਾਲ ਹੀ ਸਾਡੀ ਜਿਹੜੀ ਹੁਣ ਆਊਗੀ ਮਿਕਸ ਵੈਜ, ਮਿਕਸ ਵੈਜ ਆ ਚੁੱਕੀ ਹੈ ਜੀ। ਤੇ ਹੁਣ ਪੇਠਾ, ਮਤਲਬ ਪੰਜਾਬੀ ਪੇਠਾ ਕਹਿੰਦੇ ਨੇ। ਤੇ ਹੁਣ ਆ ਗਈ ਜੀ ਸਾਡੇ ਚਨੇ ਤੇ ਨਾਲ ਆਪਣੀ ਆ ਗਈ ਹੈ ਜੀ ਦਾਲ ਮੱਖਣੀ, ਦਾਲ ਮੱਖਣੀ ਔਰ ਨਾਲ ਆਉਣ ਵਾਲਾ ਬੂੰਦੀ ਵਾਲਾ ਰਾਇਤਾ। ਮਤਲਬ ਗਰਮੀ ਹੈ, ਗਰਮੀ ਦੇ ਟਾਈਮ ਬੂੰਦੀ ਵਾਲਾ ਰਾਇਤਾ ਬਹੁਤ ਲੋਕ ਪਸੰਦ ਕਰਦੇ ਆ। ਇਹ ਆ ਗਿਆ ਜੀ ਬੂੰਦੀ ਵਾਲਾ ਰਾਇਤਾ ਔਰ ਨਾਲ ਚਪਾਤੀ ਭਾਜੀ ਐਡ ਹੋਣੀ ਹੈ, ਚਪਾਤੀ ਵੀ ਹੋਊਗੀ ਜੀ ਵਿੱਚ ਇਹਦੇ ਐਡ। ਤੇ ਇਹ ਲਓ ਜੀ, ਚਪਾਤੀ ਵੀ ਤੁਹਾਨੂੰ ਤਵੇ ਵਾਲੀ ਮਿਲਣੀ ਹੈ, ਰੋਟੀ ਜਿਹੜੀ ਤਵੇ ਵਾਲੀ ਮਿਲਣੀ। ਮਤਲਬ ਪੂਰੀ ਤੁਸੀਂ ਥਾਲੀ ਦੇਖ ਲਓ, ਇੱਕ ਵਾਰ ਚੈੱਕ ਕਰ ਲਓ। ਮਤਲਬ ਇਹ ਜਿਹੜੀ ਤੁਸੀਂ ਸਪੈਸ਼ਲ ਥਾਲੀ ਹੈਗੀ ਆ, ਸੇਮ ਥਾਲੀ ਜਿਹੜੀ snacks ਦੀ ਹੈਗੀ ਆ, ਉਹ ਵੀ ਤੁਸੀਂ ਜਿਹੜਾ ਖਾ ਸਕਦੇ ਹੋ। ਤੇ ਇਹ ਜਿਹੜੀ ਥਾਲੀ ਹੈ ਤੁਹਾਨੂੰ ਮਿਲਣ ਵਾਲੀ ਹੈ ਜੀ ਦੇਵੀ ਤਲਾਬ ਮੰਦਿਰ ਜਲੰਧਰ ਦੇ ਵਿੱਚ। ਤੇ ਆਓ ਇੱਕ ਵਾਰ ਆ ਕੇ ਟੇਸਟ ਕਰੋ ਤੇ ਇਸ ਪਾਵਨ ਪਵਿੱਤਰ ਮੰਦਿਰ ਦੇ ਦਰਸ਼ਨ ਜ਼ਰੂਰ ਕਰੋ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਖੁਸ਼ ਰਹੋ, ਆਬਾਦ ਰਹੋ, ਰੱਬ ਰਾਖਾ।